ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਇਸ ਚੈਨਲ 'ਤੇ। ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਕਰਦੇ ਹੋ, ਇਸ ਲਈ ਮੈਂ ਤੁਹਾਡੇ ਨਾਲ ਇੱਕ ਨੁਸਖਾ ਸਾਂਝਾ ਕਰ ਰਹੀ ਹਾਂ, ਜਿਹੜਾ ਕਿ ਮੈਂ ਕਾਫੀ ਸਾਲਾਂ ਤੋਂ ਵਰਤ ਰਹੀ ਹਾਂ ਇਸ ਨੂੰ, ਤਾਂ ਕਾਫੀ ਅੱਛੇ ਰਿਜ਼ਲਟ ਮਿਲੇ ਆ ਮੈਨੂੰ। ਅਤੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਮਾੜੀ ਮੋਟੀ ਰਿਸ਼ਤੇਦਾਰੀ 'ਚ ਕਿਸੇ ਨਾ ਕਿਸੇ ਨੂੰ ਹੋ ਜਾਂਦੀ, ਜਿਵੇਂ ਟਾਈਫਾਈਡ ਹੋ ਗਿਆ ਹੈ ਨਾ, ਬੁਖਾਰ ਹੋ ਗਿਆ ਪੁਰਾਣਾ, ਉਤਰਦਾ ਹੀ ਨਹੀਂ। ਅਗਲਾ ਕਹਿੰਦਾ ਮੈਂ ਤਾਂ ਇੰਨੀਆਂ ਦਵਾਈਆਂ ਲੈ ਲਈਆਂ, ਮੇਰਾ ਬੁਖਾਰ ਨਹੀਂ ਜਾਂਦਾ। ਤਾਂ ਤੁਸੀਂ ਇਹ ਨੋਟ ਕਰ ਲਓ, 7 ਕਿਲੋ ਆ ਜੀ, ਇੱਕ ਚਮਚ ਤੁਸੀਂ ਇਹਦਾ ਲੈਣਾ, ਅਬਰਕ ਭਸਮ ਦਾ ਇੱਕ ਚਮਚ ਲੈਣਾ ਅਤੇ ਇੱਕ ਚਮਚ ਤੁਸੀਂ ਲੈਣਾ ਗੁਦਾਂਤੀ ਭਸਮ ਦਾ। ਠੀਕ ਹੈ ਜੀ, ਤਿੰਨੇ ਭਸਮਾਂ ਨੂੰ ਮਿਕਸ ਕਰਕੇ 3 ਚਮਚ ਹੋ ਗਏ ਅਤੇ ਇਹ 10 ਪੁੜੀਆਂ ਬਣਾ ਲਓ ਤੁਸੀਂ, ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ ਦੇਣੀ ਹੈ ਆਮ ਨੋਰਮਲ ਪਾਣੀ ਨਾਲ। ਅਤੇ ਇਹ ਹੈਗੀ ਜੀ ਸੁਦਰਸ਼ਨ ਘਣਵਟੀ, ਜਿਹੜੀ ਤੁਸੀਂ ਦੇਖੋ ਸੁਦਰਸ਼ਨ ਘਣਵਟੀ ਇਹਦਾ ਨਾਮ। ਤੁਸੀਂ ਇਹ ਦੋ ਦੋ ਗੋਲੀਆਂ ਸੁਬਾਹ ਸ਼ਾਮ ਪਾਣੀ ਨਾਲ ਦੇਣੀਆਂ। ਨਾਲ ਹੀ ਅੰਮ੍ਰਿਤਾਰਿਸ਼ਟ ਸਿਰਪ ਆ ਇੱਕ, ਜਿਹੜਾ ਕਿ ਬਾਜ਼ਾਰ 'ਚੋਂ ਵੀ ਮਿਲ ਜਾਂਦਾ। ਤਾਂ ਇਹ ਦੋ ਦੋ ਚਮਚੇ ਸੁਬਾਹ ਸ਼ਾਮ ਇਹ ਦੇਣਾ। ਜਿੰਨਾ ਮਰਜ਼ੀ ਬੁਖਾਰ ਹੋਵੇ ਦੋਸਤੋ, ਜਿੰਨਾ ਮਰਜ਼ੀ ਪੁਰਾਣਾ ਹੋਵੇ, ਅਗਲਾ ਕਹਿੰਦਾ ਵੀ ਮੇਰੇ ਕੋਲ ਵਾਰ-ਵਾਰ ਹਰ ਸਾਲ ਟਾਈਫਾਈਡ ਹੋ ਜਾਂਦਾ, ਮੇਰਾ ਬੁਖਾਰ ਨਹੀਂ ਉਤਰਦਾ। ਤੁਸੀਂ ਇਹਨੂੰ ਵਰਤੋ, ਵਰਤ ਕੇ ਦੇਖੋ ਤੁਹਾਡਾ ਕਿੰਨਾ ਵਧੀਆ ਰਿਜ਼ਲਟ ਆਉਂਦਾ। ਅਤੇ ਇੱਕ ਬਸ ਇੱਕੋ ਹੀ ਇਹਦੇ 'ਚ ਪਰਹੇਜ਼ ਇੱਕ ਆ ਵੀ 5 ਦਿਨ ਮਰੀਜ਼ ਨੇ ਨਹਾਉਣਾ ਨਹੀਂ ਜਿੰਨੇ ਦਿਨ ਦਵਾਈ ਖਾਣੀ ਆ, ਅਤੇ ਨਾਲ ਤੁਸੀਂ ਮਤਲਬ ਕਿ ਰੋਟੀ ਨਹੀਂ ਦੇਣੀ। ਨਰਮ ਚੀਜ਼ਾਂ ਦੇ ਸਕਦੇ ਆ, ਜਿਵੇਂ ਦਲੀਆ, ਖਿਚੜੀ, ਜੂਸ ਵੀ ਦੇ ਸਕਦੇ ਹੋ ਆਪ ਬਣਾ ਕੇ ਹੈ ਨਾ ਘਰੇ, ਅਤੇ ਜੇ ਠੰਡਾ ਨਹੀਂ ਦੇਣਾ ਬਿਲਕੁਲ ਵੀ ਜ਼ਿਆਦਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣਕਾਰੀ ਵਧੀਆ ਲੱਗੀ ਹੋਈ ਤਾਂ ਸ਼ੇਅਰ ਕਰਿਓ ਅਤੇ ਮੇਰੇ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰਿਓ, ਲਾਈਕ ਐਂਡ ਸ਼ੇਅਰ ਕਰਿਓ ਜੀ। ਧੰਨਵਾਦ ਸਾਰਿਆਂ ਦਾ। ਅਤੇ ਜ਼ਿਆਦਾ ਜਾਣਕਾਰੀ ਚਾਹੀਦੀ ਹੋਵੇ 98154 86807 ਮੈਨੂੰ ਕਾਲ ਕਰ ਸਕਦੇ ਹੋ। ਪਿਛਲੇ 35-36 ਸਾਲ ਤੋਂ ਅਸੀਂ ਇਹ ਨੁਸਖਾ ਵਰਤ ਰਹੇ ਹਾਂ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ। ਤੁਸੀਂ ਵਰਤੋ, ਜੇ ਕਿਸੇ ਦੋਸਤ ਮਿੱਤਰ ਨੂੰ ਲੋੜ ਆ ਤਾਂ ਉਹਨੂੰ ਦੱਸੋ। ਸਾਰਿਆਂ ਦਾ ਭਲਾ ਹੁੰਦਾ ਜੀ, ਅੰਤ ਭਲੇ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।